ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਡਾਕਟਰ ਹਰਪ੍ਰੀਤ ਸਿੰਘ ਅਗਾਜ਼ ਕਲਾਸਿਸ ਪਟਿਆਲਾ ਵੱਲੋਂ ਤੇ ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ, ਜਿਹੜਾ ਅਸੀਂ 18 ਤਰੀਕ ਨੂੰ, 18 ਜਨਵਰੀ 2025 ਨੂੰ ਟੈਸਟ ਲੈ ਰਹੇ ਹਾਂ। ਉਸ ਟੈਸਟ ਦੇ ਸੰਬੰਧ ਵਿੱਚ ਜਿਹੜਾ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਕਾਲ ਕਰ ਰਹੇ ਆ ਤੇ ਇੰਨੇ ਕਾਲ ਅਸੀਂ ਪਿਕ ਨਹੀਂ ਕਰ ਪਾ ਰਹੇ ਤੇ ਨਾ ਹੀ ਅਸੀਂ ਜਵਾਬ ਦੇ ਪਾ ਰਹੇ ਹਾਂ ਇੰਨੇ ਉਹਨੇ। ਇਸ ਕਰਕੇ ਸੋਚਿਆ ਕਿ ਅਸੀਂ YouTube ਦੇ ਉੱਪਰ ਇਹਨਾਂ ਸਾਰੇ ਬੱਚਿਆਂ ਨੂੰ ਦੱਸ ਦੇਈਏ। ਇੱਕ ਵਾਰ ਮੈਂ ਇਹਦਾ ਲਿੰਕ ਜਿਹੜਾ ਸ਼ੇਅਰ ਕਰ ਦੇਵਾਂ ਤਾਂ ਜੋ ਬਾਕੀ ਬੱਚੇ ਵੀ ਆਪਣੇ ਨਾਲ ਜੁੜ ਸਕਣ। ਇੱਕ ਮਿੰਟ ਲਈ ਵੇਟ ਕਰ ਲਓ, ਠੀਕ ਹੈ ਜੀ। ਬੜਾ ਸਾਨੂੰ ਇਹਦੇ 'ਚ ਕਰ ਲੈਣ ਦਿਓ, ਠੀਕ ਹੈ ਜੀ। ਇੱਕ ਮਿੰਟ ਦੇ ਦਿਓ। ਜਿਹੜੇ ਬੱਚੇ ਹੈਗੇ ਜਿਨ੍ਹਾਂ ਕੋਲ ਲਿੰਕ ਆ ਗਿਆ, ਉਹ ਇਹਨੂੰ ਕਰਿਓ ਸੈਂਡ। ਹਾਂ, ਭੇਜ ਦਿੱਤੀ ਹੈ। ਹਾਂਜੀ, ਇੱਕ ਆਪਾਂ ਜਸਟ ਇਨਫੋਰਮੇਸ਼ਨ ਦਾ ਹੈ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਇਹਦਾ ਲਿੰਕ ਸ਼ੇਅਰ ਕਰਦਾ ਮੈਂ ਗਰੁੱਪ ਦੇ ਵਿੱਚ। ਜਿਹੜੇ ਬੱਚੇ ਨੇ ਆਪਾਂ ਉਹਨਾਂ ਨੂੰ ਸ਼ੇਅਰ ਕਰ ਲਈਏ ਤੇ ਦੱਸ ਦਈਏ ਸਾਰਿਆਂ ਨੂੰ, ਤਾਂ ਜੋ ਪਤਾ ਲੱਗ ਜਾਵੇ ਕੋਈ ਵਿਦਿਆਰਥੀ ਜਿਹੜਾ ਉਹ ਜਿਹਦੇ ਤੱਕ ਇਹ ਰਹਿ ਨਾ ਜਾਵੇ, ਠੀਕ ਹੈ ਜੀ। ਲਓ ਵੀ ਗੁਰੂ ਦੇ ਪਿਆਰੇ, ਇੱਕ ਵਾਰੀ ਬਾਕੀ ਜਿਹੜੇ ਵਿਦਿਆਰਥੀ ਸਾਡੇ ਨਾਲ ਜੁੜੇ ਉਹਨਾਂ ਨੂੰ ਮੈਂ ਦੱਸ ਦੇਵਾਂ। ਲਓ ਵੀ ਓਨਾ ਚਿਰ ਜੁਆਇਨ ਕਰ ਲੈਣ ਦਿਓ, ਮੈਂ ਦੱਸ ਦੇਵਾਂ ਕਿ ਸਾਡੇ ਕੋਲ ਬਹੁਤ ਸਾਰੇ ਬੈਚ ਜਿਹੜੇ ਉਹ ਚੱਲ ਰਹੇ ਨੇ ਤੇ ਉਹ ਸਾਰੇ ਬੈਚ ਜਿਹੜੇ ਆ ਆਨਲਾਈਨ, ਆਫਲਾਈਨ ਤੇ ਰਿਕਾਰਡਡ ਮੋਡ ਦੇ ਵਿੱਚ ਚੱਲਦੇ ਨੇ। Master cadre, school lecturer, college lecturer, UGC NET, ਕਿਸੇ ਵੀ ਬੈਚ ਦੇ ਵਿੱਚ ਸਾਡੇ ਨਾਲ ਕਿਸੇ ਵਿਦਿਆਰਥੀ ਨੇ ਜੁੜਨਾ ਹੋਵੇ, 9815011156 ਤੇ ਕਾਲ ਕਰ ਲਿਓ। ਤੇ ਬਾਕੀ ਸਾਡੀ ਕੁਆਲਿਟੀ ਜਿਹੜੀ ਉਹ ਤੁਸੀਂ ਰਿਜ਼ਲਟ ਸਾਡੇ ਵੇਖ ਸਕਦੇ ਹੋ। ਸਾਡੇ ਨਾਲ ਦੇ ਮਾਸਟਰ ਕੇਡਰ ਪੰਜਾਬੀ ਦੇ ਵਿੱਚੋਂ ਜਾਂ UGC net ਚੋਂ, ਪੂਰੇ ਪੰਜਾਬ ਦੇ ਵਿੱਚੋਂ, UGC net ਦੇ ਤਾਂ ਪੂਰੇ ਇੰਡੀਆ ਵਿੱਚੋਂ ਸਾਡੇ ਨਾਲ ਦਾ ਕਿਤੇ ਰਿਜ਼ਲਟ ਨਹੀਂ। ਅਸੀਂ ਦਾਅਵਾ ਕਰਦੇ ਹਾਂ, ਸਾਡੇ ਕੋਲ ਸਾਰੇ ਰਿਕਾਰਡ, ਸਾਰੇ ਬੱਚੇ ਸਾਡੇ ਟੌਪਰ ਆਏ ਨੇ, ਆਲ ਇੰਡੀਆ ਰੈਂਕ 1 ਦੇ ਵਿੱਚ ਆਏ ਨੈਟ ਚੋਂ, ਮਾਸਟਰ ਕੇਡਰ ਦੇ ਵਿੱਚੋਂ, 41 61 ਦੇ ਵਿੱਚੋਂ ਗੁਰਦਾਸ ਸਿੰਘ ਜਿਹੜਾ ਸਾਡਾ ਵਿਦਿਆਰਥੀ ਆ, ਉਹ ਜਿਹੜਾ ਟੌਪਰ ਆਇਆ ਹੈ। ਇਸੇ ਤਰ੍ਹਾਂ ਸਾਡੇ ਪਿੱਛੇ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਵਿਦਿਆਰਥੀ ਉਹ ਸਾਡੇ ਨਾਲ ਜਿਹੜੇ ਆ ਟੌਪ ਜਿਹੜੇ ਆ ਉਹ ਕਰਦੇ ਰਹੇ ਨੇ। ਤੇ ਉਹਨਾਂ ਸਾਰੇ ਮਤਲਬ ਰਿਜ਼ਲਟਾਂ ਨੂੰ ਤੁਸੀਂ ਵੇਖਦੇ ਹੋਏ ਬਾਕੀ ਸਾਡੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਨਾਲ ਦੀ ਨਾਲ ਜਿਹੜਾ ਪਤਾ ਇਹਦੇ ਰਾਹੀਂ ਲੱਗਦਾ ਰਹੂਗਾ। ਗੁਰਲੀਨ ਕੌਰ ਨੇ 60-60 ਟੌਪ ਕੀਤਾ, 3704 ਤੇ ਜਸਵੀਰ ਕੌਰ ਨੇ ਕੀਤਾ, ਗੁਰਦਾਸ ਸਿੰਘ ਨੇ 41 61 'ਚ ਕੀਤਾ ਹੈ, ਸੋਨੀਆ ਰਾਣੀ ਨੇ TGT Chandigarh ਦੇ ਵਿੱਚੋਂ ਜਿਹੜਾ ਹੈ ਆਪਣੇ ਕੈਟਾਗਰੀ 'ਚ ਫਸਟ ਜਿਹੜਾ ਕੀਤਾ ਹੈ। ਜਗਤਾਰ ਸਿੰਘ ਨੇ ਆਪਣੀ ਕੈਟਾਗਰੀ 'ਚ ਲੈਕਚਰਾਰ ਦੇ ਵਿੱਚ 2021 'ਚ ਹੋਇਆ ਸੀ, ਉਹਦੇ 'ਚ ਟੌਪ ਕੀਤਾ, ਸੈਕਿੰਡ ਪੋਜੀਸ਼ਨ ਜਿਹੜੀ ਹਾਸਲ ਕੀਤੀ। ਬਹੁਤ ਸਾਰੇ ਵਿਦਿਆਰਥੀ, ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਵਿਦਿਆਰਥੀ ਇੱਕ ਵਾਰੀ ਲਿੰਕ ਦੇ ਤਹਿਤ ਜਿਹੜਾ ਉਹ ਜੁੜ ਲੈਣ ਦਿਓ। ਤੇ ਲਓ ਭਾਈ, ਹਾਂਜੀ, ਮੈਂ 2 ਮਿੰਟ ਲਈ ਵੈਸੇ ਹੀ ਮਤਲਬ ਇੱਕ ਬੇਨਤੀ ਹੋਰ ਆ, ਮੈਂ ਹੁਣ ਲਿੰਕ ਭੇਜਤਾ, ਵੀਡੀਓ ਭੇਜਤੀ ਆ। ਕੋਈ ਵਿਦਿਆਰਥੀ ਇਸ ਟੈਸਟ ਦੇ ਨਾਲ ਸੰਬੰਧਿਤ ਇੱਥੋਂ ਸਮਝੇ, ਫੋਨ ਨਾ ਕਰੇ, ਕਿਰਪਾ ਕਰਕੇ ਫੋਨ ਨਾ ਕਰੇ, ਕਿਉਂਕਿ ਤੁਸੀਂ ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਆ ਉਹ ਕਿਉਂ ਮਤਲਬ ਹੋਰ ਵੀ ਆਪਣੇ ਕੰਮ ਹੁੰਦੇ ਆ, ਤੇ ਉਹਦੇ ਨਾਲ ਡਿਸਟਰਬੈਂਸ ਬਹੁਤ ਹੁੰਦੀ ਆ। ਮਤਲਬ ਕਾਮਨ ਗੱਲ ਪੁੱਛਣ ਦੇ ਲਈ, ਸਰ ਜੀ ਟੈਸਟ ਦਾ ਲਿੰਕ ਭੇਜ ਦਿਓ। ਮੈਂ ਨਾਲ ਗਰੁੱਪ ਬਣਾਇਆ, ਦੱਸਿਆ ਵੀ ਕਿਵੇਂ ਟੈਸਟ ਹੋਊਗਾ, ਕਿੱਦਾਂ ਅਸੀਂ ਲੈਣਾ, ਬਾਕੀ ਹੁਣ ਮੈਂ ਦੱਸ ਰਿਹਾ। ਵੇਖੋ, ਅਸੀਂ ਇੱਕ ਡੈਮੋ ਟੈਸਟ ਪਾਇਆ ਹਾਲ ਦੀ ਘੜੀ, ਵੈਸੇ 5-7 ਸਵਾਲ ਹੀ ਪਾਏ ਆ ਤੇ ਤੁਸੀਂ ਉਹ ਵੈਸੇ ਹੀ ਪਾ ਦਿੱਤੇ ਆ ਐਜ਼ it is. ਤੁਸੀਂ ਇੱਕ ਵਾਰੀ ਟੈਸਟ ਦੇ ਕੇ ਵੇਖੋ। ਕੱਲ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ 5 ਵਜੇ ਤੱਕ ਨਾ ਐਮਏ ਦਾ ਪੇਪਰ ਆ ਬੱਚਿਆਂ ਦਾ, ਤੇ ਟਾਈਮਿੰਗ ਜਿਹੜੀ ਉਹ ਮੈਂ ਕੱਲ ਤੁਹਾਨੂੰ ਮਾਰਨਿੰਗ ਹੀ ਡਿਸਾਈਡ ਕਰੂੰਗਾ ਕਿ ਕਿਸ ਟਾਈਮ ਤੇ ਆਪਾਂ ਟੈਸਟ ਪਾਵਾਂਗੇ। ਵੈਸੇ ਈਵਨਿੰਗ ਹੀ ਪਾਉਂਗਾ 5 ਵਜੇ। ਹਾਲ ਦੀ ਘੜੀ ਟੈਂਪਰੇਰੀ ਟਾਈਮ ਤੁਸੀਂ 5 ਵਜੇ ਦਾ ਰੱਖੋ। 5 ਵਜੇ ਕੱਲ ਨੂੰ ਮੈਂ ਟੈਸਟ ਐਕਟਿਵ ਕਰ ਦੂੰਗਾ। ਉਹਦੇ ਵਿੱਚ ਜਿਹੜਾ ਹੈ ਉਹ ਟਾਈਮ ਤੇ ਉਹ ਸਾਰਾ ਕੁਝ ਤੁਹਾਨੂੰ ਮੈਂ ਗਰੁੱਪ ਦੇ ਵਿੱਚ ਦੱਸ ਦੂੰਗਾ। ਜੇ ਮੰਨ ਲਓ ਵੀ 30 ਸਵਾਲ ਮੈਂ ਕਿਹਾ ਤਾਂ ਉਹ 25 ਮਿੰਟ ਦਾ ਹੋਊਗਾ, 50 ਸਵਾਲ ਹੋਏ ਤਾਂ ਉਹ ਮਤਲਬ 42 43 ਮਿੰਟ ਦਾ ਰੱਖਾਂਗਾ, ਕਿਉਂਕਿ ਵੈਸੇ ਪੇਪਰ 'ਚ ਇੱਕ ਸਵਾਲ ਨੂੰ 1 ਮਿੰਟ ਮਿਲਦਾ, ਅਸੀਂ ਥੋੜਾ ਘੱਟ ਰੱਖਿਆ ਕਿਉਂਕਿ ਅਸੀਂ ਵੇਖਣਾ ਚਾਹੁੰਦੇ ਕਿ ਬੱਚਾ ਪ੍ਰੈਸ਼ਰ ਦੇ ਵਿੱਚ ਟਾਈਮ ਤੇ ਦੋਨਾਂ ਪ੍ਰੈਸ਼ਰਾਂ 'ਚ ਕਿਵੇਂ ਹੱਲ ਕਰ ਸਕਦਾ। ਅਸੀਂ ਇੱਕ ਗਰੁੱਪ ਹੁਣ ਬਣਾ ਲਿਆ ਹੈ, ਸਾਡੇ ਐਪ ਦੇ ਉੱਤੇ ਗਰੁੱਪ ਹੈ। ਉਹ ਐਪ ਦੇ ਜਿਹੜਾ ਗਰੁੱਪ ਹੈ ਸਾਡਾ, ਉਸ ਗਰੁੱਪ ਦੇ ਰਾਹੀਂ ਤੁਸੀਂ ਸਾਡੇ ਨਾਲ ਜੁਆਇਨ ਕਰੋ। ਪਹਿਲਾਂ ਉਸ ਗਰੁੱਪ 'ਚ ਐਡ ਹੋਵੋ, ਉਸ ਤੋਂ ਬਾਅਦ ਤੁਸੀਂ ਕੋਈ ਮੈਸੇਜ ਨਹੀਂ ਕਰਨਾ। ਮੈਂ ਤੁਹਾਨੂੰ ਸਮਝਾ ਦਿੰਦਾ ਕਿ ਉਹ ਕਿਵੇਂ ਤੁਹਾਡਾ ਗਰੁੱਪ ਦੇ ਵਿੱਚ ਸ਼ੋਅ ਹੋਊਗਾ। ਜਿਹੜੇ ਐਪਲ ਵਾਲੇ ਨੇ, ਉਹਨਾਂ ਨੇ ਜਿਹੜਾ ਐਪ ਡਾਊਨਲੋਡ ਕਰਨਾ ਹੈ, ਜਿਨ੍ਹਾਂ ਕੋਲ ਆਈਫੋਨ ਆ, ਮਾਈ ਇੰਸਟੀਚਿਊਟ ਦੇ ਵਿੱਚ ਜਾਣਾ ਹੈ। ਉੱਥੇ ਸਾਡਾ ਕੋਡ ਹੈ ਇੱਕ ਐਪ ਕੋਡ ZXQNR। ਮੈਂ ਲਿਖ ਦਿੰਦਾ ਹਾਂ ਐਪ ਕੋਡ, ਐਪਲ ਵਾਲਿਆਂ ਨੂੰ ਭਰਨਾ ਪਊਗਾ, ਠੀਕ ਆ ਨਾ? ਇਹ ਸਾਡੇ ਉਹਦਾ ਹੈਗਾ, ਮੈਂ ਇਹਨੂੰ ਵਾਈਟ ਕਰ ਰਹਾ QNR, ਇਹੀ ਜਸਪ੍ਰੀਤ, ਮੈਂ ਆਪ ਭੁੱਲ ਜਾਣਾ। ਇਹ ਤੁਹਾਡਾ ਕੋਡ ਹੈ ZXQNR। ਤੁਸੀਂ ਇਸ ਕੋਡ ਨੂੰ ਕਰਕੇ ਸਾਡਾ ਐਪ ਡਾਊਨਲੋਡ ਕਰ ਲੈਣਾ ਅਗਾਜ਼ ਕਲਾਸ। ਵੈਸੇ ਅਸੀਂ ਐਪ ਜਲਦੀ ਬਦਲਾਂਗੇ, ਸੋ 2-4 ਮਹੀਨੇ ਤੱਕ ਇਹ ਐਪ 'ਚ ਥੋੜੀ ਗੜਬੜ ਆ ਰਹੀ ਹੈ, ਇਹਨੂੰ ਰੱਖਣਾਗਾ ਅਸੀਂ, ਪਰ ਇਹ ਸਾਡਾ ਇਹਦਾ ਕੋਡ ਹੈ। ਐਪਲ ਵਾਲੇ ਜਿਹੜੇ ਆ ਉਹ ਮਾਈ ਇੰਸਟੀਚਿਊਟ ਭਰਨਗੇ, ਬਾਕੀ ਅਗਾਜ਼ ਕਲਾਸਿਸ ਜਿਹੜੇ ਐਂਡਰਾਇਡ ਵਾਲੇ ਉਹ ਅਗਾਜ਼ ਕਲਾਸਿਸ ਜਾ ਕੇ ਆਪਣੇ ਐਪ ਸਟੋਰ ਤੇ ਤੁਸੀਂ ਸਰਚ ਕਰਨਾ, ਸਾਡਾ ਆ ਜਾਊਗਾ।
ਠੀਕ ਹੈ ਨਾ? ਜਿਨ੍ਹਾਂ ਕੋਲ ਐਪਲ ਆ, ਉਹ ਸਿਰਫ ਮਾਈ ਇੰਸਟੀਚਿਊਟ ਐਪ ਜਿਹੜਾ ਹੈ ਡਾਊਨਲੋਡ ਕਰਨਗੇ, ਉਹਦੇ ਜਾ ਕੇ ਕੋਡ ਭਰ ਦੇਣਗੇ, ਸਾਡਾ ਕੋਡ ਆ ਜਾਊਗਾ, ਸਾਡਾ ਬੈਚ ਆ ਜਾਊਗਾ। ਅਗਾਜ਼ ਕਲਾਸ ਦਾ ਇਹ ਬੈਚ ਸਾਡਾ ਜਿਹੜਾ ਸਾਡਾ ਮਤਲਬ ਐਪ ਤੁਹਾਡੇ ਕੋਲ ਆ ਜਾਊਗਾ। ਇਹ ਐਪ ਦੇ ਉੱਤੇ ਤੁਹਾਨੂੰ ਬਹੁਤਾ ਕੁਝ ਨਹੀਂ ਲੱਭੂਗਾ ਤੇ ਨਾ ਹੀ ਟੱਕਰਾਂ ਮਾਰਿਆ ਜੇ ਤੇ ਨਾ ਹੀ ਇਹਦੇ ਉੱਤੇ ਤੁਹਾਨੂੰ ਕੁਝ ਲੱਭਣਾ ਸੀ, ਕਿਉਂਕਿ ਕੁਝ ਪਾਇਆ ਹੀ ਨਹੀਂ ਹੋਇਆਗਾ, ਠੀਕ ਆ ਨਾ? ਤੇ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਸਕਰੀਨ ਦੇ ਉੱਤੇ, ਠੀਕ ਆ ਨਾ, ਤੁਹਾਨੂੰ ਜਾਂ ਤਾਂ ਜੋ ਜਿਹੜਾ ਹੈ ਪਤਾ ਉਹ ਲੱਗਦਾ ਰਹੇ। ਇੱਕ ਮਿੰਟ ਦੇ ਲਈ ਮੈਂ ਇੱਥੋਂ ਹੀ ਦਿਖਾ ਦੇਵਾਂ। ਵੈਸੇ ਤਾਂ ਮੈਂ ਸਕਰੀਨ ਸ਼ੇਅਰ ਵੀ ਕਰ ਸਕਦਾ ਸੀ, ਪਰ ਸਕਰੀਨ ਸ਼ੇਅਰ ਨਾਲ ਕਈਆਂ ਕੋਲ ਲੈਪਟਾਪ ਵਾਲੀ ਹੋਊਗੀ। ਵੇਖੋ, ਇਹ ਸਾਡਾ ਐਪ ਜਿਹੜਾ ਇਦਾਂ ਕਰਕੇ ਇਹ ਸ਼ੁਰੂ ਹੋਊਗਾ। ਇੱਥੇ ਇਹ ਵੀ ਇਦਾਂ ਜਦੋਂ ਤੁਹਾਡੇ ਕੋਲ ਆਏਗਾ ਤਾਂ ਇਹਦੇ ਵਿੱਚ ਥੱਲੇ ਨੀਚੇ ਆਪਸ਼ਨ ਹੈ, ਇਸ ਥਾਂ ਦੇ ਉੱਤੇ ਤਿੰਨ ਆਪਸ਼ਨ ਨੇ, ਹੋਮ, ਬੈਚਸ ਤੇ ਸਟੋਰ ਤੇ ਚੈਟਸ। ਇਹਦੇ ਵਿੱਚੋਂ ਤੁਸੀਂ ਬੈਚਸ ਦੇ ਉੱਪਰ ਜਾਣਾ ਹੈ। ਜਦੋਂ ਤੁਸੀਂ ਬੈਚ ਦੇ ਉੱਪਰ ਚਲੇ ਗਏ ਤਾਂ ਇਹਦੇ 'ਚ ਪਹਿਲਾਂ ਹੀ ਇੱਕ ਬੈਚ ਬਣਿਆ ਆਫਰ ਟੈਸਟ, ਇਹਦੇ ਤੇ ਕਲਿੱਕ, ਤੁਹਾਡੇ ਕੋਲ ਇੱਕੋ ਹੀ ਸ਼ੋਅ ਹੋਊਗਾ, ਸਾਡੇ ਕੋਲ ਸਾਰੇ ਸ਼ੋਅ ਹੁੰਦੇ ਆ। ਇਹ ਆਫਰ ਟੈਸਟ ਦੇ ਉੱਤੇ ਨਾ ਉੱਪਰਲੇ ਪਾਸੇ ਇੱਥੇ ਜਿਹੜਾ ਇੱਧਰ ਵੇਖੋਗੇ, ਜਦੋਂ ਇਹਦੇ ਤੋਂ ਆਫਰ ਟੈਸਟ ਤੇ ਕਲਿੱਕ ਕਰੋਗੇ, ਇੱਕ ਮਿੰਟ ਮੈਂ ਓਪਨ ਕਰ ਲਵਾਂ ਦੁਬਾਰਾ, ਇਹ ਤੋਂ ਬੈਕ ਚਲੇ ਗਿਆ ਸੀ ਨਾ। ਹਾਂ, ਇਦਾਂ ਆ ਜੂਗੀ ਇਹਦੀ ਸਕਰੀਨ। ਮੈਂ ਇੱਕ ਕਲੀਅਰ ਇਹਨੂੰ ਕਰ ਦੇਵਾਂ। ਹੁਣ ਜੇ ਤੁਸੀਂ ਉੱਪਰ ਪੜੋਗੇ ਇਹਦੇ ਸਟਾਰਟਿੰਗ ਦੇ ਵਿੱਚ ਤਾਂ ਅਟੈਂਡੈਂਸ ਤੇ ਨਾਲ ਇੱਧਰ ਇਹ ਸਕਰੋਲ ਹੁੰਦਾ ਇੱਧਰ ਨੂੰ, ਇਹਦੇ ਉੱਤੇ ਲਿਖਿਆ ਆਉਂਦਾ ਹੈ ਅਟੈਂਡੈਂਸ ਲਿਖਿਆ ਆਉਂਦਾ ਹੈ, ਇਹਦੇ ਉੱਪਰ ਤੁਹਾਡੇ ਕੋਲ ਲਿਖਿਆ ਆਉਂਦਾ ਹੈ ਸਟੂਡੈਂਟਸ, ਠੀਕ ਹੈ ਨਾ? ਇਹ ਤਿੰਨ ਚਾਰ ਆਪਸ਼ਨਾਂ ਆਉਂਦੀਆਂ। ਇਹਨੂੰ ਸਕਰੋਲ ਕਰੋਗੇ ਨਾ, ਇਦਾਂ ਕਰਕੇ ਸਕਰੋਲ ਕਰੋਗੇ, ਅਸਾਈਨਮੈਂਟ, ਇੱਥੇ ਇੱਕ ਟੈਸਟ ਦੀ ਆਪਸ਼ਨ ਆਉਂਦੀ ਹੈ, ਟੈਸਟ ਵੀਡੀਓ। ਤੁਸੀਂ ਇੱਥੇ ਟੈਸਟ ਦੇ ਉੱਤੇ ਕਲਿੱਕ ਕਰੋਗੇ, ਇਹ ਤਾਂ ਅਨਾਉਂਸਮੈਂਟਸ ਹੈ, ਇੱਥੇ ਟੈਸਟ ਦੇ ਉੱਤੇ ਇਹਦੇ 'ਚ ਇੱਕ ਡੈਮੋ ਟੈਸਟ ਪਿਆ ਹੋਇਆ ਹੈ, ਇੱਕ ਟੈਸਟ ਪਿਆ ਹੋਇਆ ਇਹ ਵਾਲਾ। ਇੱਥੋਂ ਸਕਰੋਲ ਕਰਕੇ ਹੀ ਆਉਣਾ ਹੈ। ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦਾ ਹਾਂ। ਇਹਦੇ ਟੈਸਟ ਤੇ ਜਦੋਂ ਕਲਿੱਕ ਕਰੋਗੇ, ਇਵੇਂ ਟੈਸਟ ਓਪਨ ਹੋ ਜਾਊਗਾ। ਹਜੇ ਟੈਸਟ ਨੂੰ ਜਿਹਨੂੰ ਓਪਨ ਨਹੀਂ ਕੀਤਾ ਗਿਆ, ਇਹਨੂੰ ਹੁਣੇ ਥੋੜ੍ਹੇ ਟਾਈਮ ਤੱਕ ਅਸੀਂ ਇਹਨੂੰ ਐਕਟਿਵ ਕਰ ਦਿੰਨੇ ਆ, ਮਤਲਬ ਲਗਭਗ 6 ਵਜੇ ਤੱਕ ਇਹਨੂੰ ਅਸੀਂ ਓਪਨ ਕਰ ਦਿੰਨੇ। ਕਰੀ ਦੀ ਜਸਪ੍ਰੀਤ, ਪਬਲਿਕ ਕਰ ਦੇ। ਠੀਕ ਕਰ ਦਿੱਤਾ ਇਹ। ਹੁਣ ਇਹ ਤੁਸੀਂ ਟੈਸਟ ਨੂੰ ਜਦੋਂ ਆਪਣੇ ਹਿਸਾਬ ਨਾਲ ਦਿਓਗੇ, ਮੈਂ ਕਿਉਂਕਿ ਖੁਦ ਉਹਦੇ ਉੱਤੇ ਤੁਹਾਡੇ ਕੋਲ ਦੱਸੀ ਕਰੀ, ਇਹਨੂੰ ਓਪਨ ਕਰਕੇ ਦੇ ਦੂਜੇ ਫੋਨ ਤੇ, ਠੀਕ ਹੈ ਨਾ? ਇਹ ਸਾਡੇ ਐਡਮਿਨ ਹੋਣ ਕਰਕੇ ਅਸੀਂ ਇਹਨੂੰ ਬਣਾਇਆ ਹੋਇਆ ਹੈ, ਤੇ ਉਹ ਤੁਹਾਨੂੰ ਮੈਂ ਸਮਝਾ ਦਿੰਦਾ ਕਿਵੇਂ ਉਵੇਂ ਤੁਸੀਂ ਟੈਸਟ ਨੂੰ ਦੇਣਾ ਕਿੱਦਾਂ ਹੈ। ਇਸ ਚੀਜ਼ ਨੂੰ ਧਿਆਨ ਨਾਲ ਵੇਖਿਆ ਜੀ। ਕਰੀ ਜਸਪ੍ਰੀਤ, ਓਪਨ ਕਰੀ। ਉਨੀ ਦੇਰ ਲਈ ਮੈਂ ਫਿਰ ਦੱਸ ਦੇਵਾਂ, ਐਪਲ ਵਾਲੇ ਜਿਨ੍ਹਾਂ ਕੋਲ ਆਈਫੋਨ ਆ, ਉਹ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨਗੇ ਪਲੇ ਸਟੋਰ ਤੇ, ਉੱਥੇ ZXQNR ਭਰਨਗੇ, ਸਾਡਾ ਆ ਜਾਊਗਾ। ਬਾਕੀ ਜਿਹੜੇ ਉਹ ਸਾਰੇ ਅਗਾਜ਼ ਕਲਾਸਿਸ ਐਪ ਡਾਊਨਲੋਡ ਕਰ ਲਿਓ। ਐਪ ਦੇ ਉੱਤੇ ਜਦੋਂ ਤੁਸੀਂ ਜਾਓਗੇ, ਠੀਕ ਹੈ, ਤਾਂ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ। ਐਪ ਦੇ ਉੱਤੇ ਜਾਂਦਿਆਂ ਤੁਹਾਡੇ ਕੋਲ ਇਦਾਂ ਕਰਕੇ ਸਕਰੀਨ ਆਊਗੀ ਹੋਮ ਦੀ। ਮੈਂ ਇੱਕ ਵਾਰੀ ਫਿਰ ਦੁਬਾਰਾ ਰਿਪੀਟ ਕਰ ਦਵਾਂ। ਇਹਦੇ ਚ ਬੈਚਸ ਤੇ ਤੁਸੀਂ ਜਾਣਾ, ਥੱਲੇ ਨੀਚੇ ਆ ਬੈਚਸ, ਹੋਮ, ਸਟੋਰ, ਸਭ ਤੋਂ ਥੱਲੇ। ਇਹਨੂੰ ਇਦਾਂ ਕਰਕੇ ਵੇਖ ਲਓ ਤੁਸੀਂ, ਇਹ ਵੇਖੋ, ਇਹਦੇ ਨਾਲ ਇੱਥੇ ਜਿਹੜਾ ਪਿਆ ਹੋਇਆ ਹੋਮ, ਇਹਦੇ ਨਾਲ ਬੈਚਸ ਵਾਲੀ ਜਿਹੜੀ ਪਿਆ ਹੋਇਆ, ਇੱਥੇ ਤੁਸੀਂ ਬੈਚਸ ਤੇ ਕਲਿੱਕ ਕਰ ਦੇਣਾ। ਤੁਹਾਡੇ ਕੋਲੇ ਆਫਰ ਟੈਸਟ ਦਾ ਇੱਕ ਬੈਚ ਸ਼ੋ ਹੋਊਗਾ, ਇਹਨੂੰ ਕਰ ਦੇਣਾ ਹੈ ਕਲਿੱਕ। ਇਹ ਤੋਂ ਬਾਅਦ ਉੱਪਰ ਜਾਣਾ, ਓਵਰਵਿਊ ਲਿਖਿਆ ਹੋਊਗਾ, ਓਵਰਵਿਊ ਦੇ ਨਾਲ ਅਟੈਂਡੈਂਸ ਪਾਈ ਹੋਈ, ਇਹਨੂੰ ਸਕਰੋਲ ਕਰਨਾ ਹੈ।
ਮੈਂ ਦੁਬਾਰਾ ਇੱਥੋਂ ਥੋੜ੍ਹਾ ਜਿਹਾ ਦਿਖਾ ਦੇਵਾਂ ਕਿ ਇਹਨੂੰ ਸਕਰੋਲ ਕਰਨਾ ਤੁਸੀਂ, ਇਹਨੂੰ ਜਿਹੜਾ ਉੱਪਰ ਇਹਦੇ ਤੇ ਓਵਰਵਿਊ, ਅਸਾਈਨਮੈਂਟ, ਇਹਦੇ 'ਚ ਇੱਕ ਟੈਸਟ ਦੀ ਆਪਸ਼ਨ ਆਉਂਦੀ, ਉੱਪਰੋਂ ਸਕਰੋਲ ਕਰੋਗੇ ਨਾ ਜਦੋਂ, ਟੈਸਟ ਤੇ ਤੁਸੀਂ ਚੱਲ ਜਾਣਾ ਹੈ। ਟੈਸਟ ਤੋਂ ਬਾਅਦ ਇਦਾਂ ਕਰਕੇ ਆਊਗਾ। ਇਹ ਇੱਕ ਮਿੰਟ ਖੜ੍ਹ, ਸਕਰੀਨ ਮੇਰਾ ਹੱਥ ਆ ਜਾਣਾ, ਫਿਰ ਫੋਕਸ ਉਹਦਾ ਜਿਹੜਾ ਹੋ ਜਾਂਦਾ ਹੈ। ਇੱਥੇ ਰੱਖ ਲਓ, ਇਦਾਂ ਆਊਗਾ। ਜਿਵੇਂ ਇਹਨੂੰ ਆਪਾਂ ਜਦੋਂ ਸਕਰੋਲ ਕਰਦੇ ਨਾ ਇਹ ਵਾਲੇ ਨੂੰ, ਇਹ ਵਾਲੇ ਨੂੰ ਉੱਪਰੋਂ ਇਹਦੇ ਉੱਪਰੋਂ ਆਉਂਦਾ, ਠੀਕ ਆ ਨਾ? ਤਾਂ ਇਹਦੇ ਉੱਤੇ ਜੇ ਟੈਸਟ ਦੇ ਉੱਤੇ ਅਟੈਂਪਟ ਦੀ ਆਪਸ਼ਨ ਆਊਗੀ, ਤੁਸੀਂ ਇਹਨੂੰ ਅਟੈਂਪਟ ਕਰਨਾ ਟੈਸਟ ਨੂੰ। ਇਦਾਂ ਕਰਕੇ ਜਦੋਂ ਅਟੈਂਪਟ ਤੇ ਜਾਓਗੇ, ਬਸ ਤੁਹਾਡਾ ਟਾਈਮ ਸਟਾਰਟ ਹੋ ਜਾਊਗਾ ਨਾਲ ਦੀ ਨਾਲ ਹੀ। ਇਹ 3 ਮਿੰਟ ਦਾ ਬਣਾਇਆ ਮੈਂ, 7 ਸਵਾਲ ਪਾਏ ਆ, ਇਹ ਵੈਸੇ ਪਾਇਆ ਹੋਇਆ। ਇਹਦੇ ਤੁਸੀਂ ਨੈਕਸਟ ਜਾਓਗੇ ਤਾਂ ਫਿਰ ਤੁਹਾਡੇ ਕੋਲੇ ਟੈਸਟ ਜਿਹੜੇ ਆ, ਅੰਡਰਟੇਕਿੰਗ ਆਊਗੀ ਇੱਕ, ਅਟੈਂਪਟ ਟੈਸਟ ਆ ਜਾਊਗਾ। ਫਿਰ ਜਿਵੇਂ ਆ ਟੈਸਟ ਆ ਜਾਣਗੇ, ਕਿਹੜੀ ਕਿਤਾਬ ਹੈ, ਵੈਸੇ ਕਾਮਨ ਸਵਾਲ ਹੈ। ਇਹਨਾਂ ਨੂੰ ਫਿਰ ਅੱਗੇ ਜਿਵੇਂ ਖੁੱਲਣਗੇ, ਇਹ ਨੈਕਸਟ ਨੈਕਸਟ ਕਰਕੇ ਇਦਾਂ ਖੁੱਲਣਗੇ। ਬਾਕੀ ਮੈਂ ਇਹਦੀ ਵੀਡੀਓ ਵੀ ਤੁਹਾਨੂੰ ਇੱਕ ਬਣਾ ਕੇ ਸਕਰੀਨ ਰਿਕਾਰਡਿੰਗ ਕਰਕੇ ਵੀ ਜਿਹੜੀ ਤੁਹਾਡੀ ਮੈਂ ਪਾ ਦਿੰਦਾ ਹਾਂ, ਤੁਸੀਂ ਉੱਥੇ ਐਪ ਦੇ ਵਿੱਚ ਹੀ ਵੇਖ ਲਿਓ। ਇਹ ਇਦਾਂ ਦੇਣਾ ਹੈ, ਕੱਲ ਨੂੰ ਇਹ ਤੁਹਾਡਾ ਹੋਊਗਾ। ਤੇ ਬਾਕੀ ਤੁਹਾਡੇ ਸਾਡਾ ਇੱਕ Wtsapp group ਬਣਿਆ ਹੋਇਆ ਹੈ, ਉਸ Wtsapp group ਦਾ ਇਹਦੇ ਵਿੱਚ ਮੈਂ ਥੱਲੇ ਡਿਸਕ੍ਰਿਪਸ਼ਨ ਇਸ ਵੀਡੀਓ ਦੇ ਮੈਂ ਲਿੰਕ ਪਾ ਦੇਣਾ, ਉਹਦੇ ਵਿੱਚ ਤੁਸੀਂ ਗਰੁੱਪ 'ਚ ਐਡ ਹੋ ਜਾਓ। ਮੈਂ ਤੁਹਾਨੂੰ ਕਿਵੇਂ ਟੈਸਟ ਹੋਊਗਾ, ਕਿੱਦਾਂ ਹੋਊਗਾ, ਉੱਥੇ ਇਹਦੀ ਮੈਂ ਸਕਰੀਨ ਰਿਕਾਰਡਿੰਗ ਕਰਕੇ ਭੇਜ ਦੇਣਾ। ਇੱਥੇ ਸ਼ਾਇਦ ਮੈਨੂੰ ਲੱਗਦਾ ਕਲੀਅਰ ਜੇ ਨਹੀਂ ਵੀ ਆਈ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਕੱਲ ਟੈਸਟ ਦਿਓ। ਤੇ ਇਹ ਟੈਸਟ ਅਸੀਂ ਰੱਖਿਆ ਹੈ ਜਿਹੜਾ ਵਿਦਿਆਰਥੀਆਂ ਲਈ ਫ੍ਰੀ, ਇਹਦੇ 'ਚ ਅਸੀਂ ਬੱਚਿਆਂ ਨੂੰ ਜਿਹੜਾ ਹੈ ਮੰਨ ਕੇ ਚੱਲੋ ਕਿ ਕੋਚਿੰਗ ਦੇਣ ਵਾਸਤੇ ਜਿਹੜਾ ਰੱਖਿਆ, ਕੁਝ ਅਸੀਂ ਆਫਰ ਦਿੱਤੇ ਵੱਡੇ ਪਹਿਲੇ, ਦੂਜੇ, ਤੀਜੇ ਸਥਾਨਾਂ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ, ਤੇ ਉਹ ਸਾਰਾ ਮੈਂ ਤੁਹਾਨੂੰ ਗਰੁੱਪ 'ਚ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਇਹਦੇ ਜਿਹੜਾ ਪਹਿਲੇ ਸਥਾਨ ਤੇ ਵਿਦਿਆਰਥੀ ਆਊਗਾ ਉਹਨੂੰ ਫ੍ਰੀ ਹੈ, ਜਿਹੜਾ ਸੈਕੰਡ ਪੋਜੀਸ਼ਨ ਤੇ ਆਊਗਾ ਉਹਦਾ ਸ਼ਾਇਦ 60% ਰੱਖਿਆ ਹੋਇਆ ਹੈ, ਜਿਹੜਾ ਥਰਡ ਆਊਗਾ ਉਹਦਾ 55% ਜਿਹੜੀ ਫੀਸ ਦੇ ਵਿੱਚ ਕਟੌਤੀ ਰੱਖੀ, ਪਹਿਲੇ ਦੀ ਫ੍ਰੀ ਰੱਖਿਆ ਹੈ, ਬਾਕੀਆਂ ਲਈ ਜਿਹੜਾ 30% ਸਾਰਿਆਂ ਨੇ ਰੱਖਿਆ। ਤਾਂ ਤੁਸੀਂ ਨੋਟ ਜਿਹੜਾ ਜੁਆਇਨ ਕਰੋ, ਬਾਕੀ ਤੁਹਾਨੂੰ ਮੈਂ ਗਰੁੱਪ ਦੇ ਵਿੱਚ ਸਮਝਾ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you, ਜਿਉਂਦੇ ਵਸਦੇ ਰਹੋ।